ਮਨਰੇਗਾ ਵਰਕਰ ਯੂਨੀਅਨ ਜ਼ਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਸੱਦੇ ਤੇ ਬਲਾਕ ਭੁੰਗਾ ਦੇ ਵਿੱਚ ਜਿਹੜਾ ਕੇਂਦਰ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪਿਛਲੇ ਲੰਬੇ ਸਮੇਂ ਤੋਂ ਬਜਟ ਕਟੌਤੀ ਕੀਤੀ ਜਾ ਰਹੀ ਹੈ, ਮਨਰੇਗਾ ਵਰਕਰਾਂ ਨੂੰ 100 ਦਿਨ ਦਾ ਰੁਜ਼ਗਾਰ ਨਹੀਂ ਮਿਲ ਰਿਹਾ। ਉੱਥੇ ਹੀ ਅੱਜ ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਮਨਰੇਗਾ ਵਰਕਰਾਂ ਦੇ ਕੰਮ ਰੋਕੇ ਹੋਏ ਹਨ ਤੇ ਮਨਰੇਗਾ ਵਰਕਰ ਜਿਹੜੇ ਆ ਫਾਕੇ ਕੱਟਣ ਲਈ ਮਜਬੂਰ ਹੈ, ਜਿਹਦੇ ਵਿਰੋਧ ਦੇ ਵਿੱਚ ਅੱਜ ਬਲਾਕ ਭੁੰਗਾ ਦੇ ਵਿੱਚ ਜਿਹੜਾ ਮਨਰੇਗਾ ਵਰਕਰਾਂ ਨੇ ਇਕੱਠ ਕੀਤਾ, ਉਪਰੰਤ ਪੰਜਾਬ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਆਪਣਾ ਰੋਸ ਪ੍ਰਗਟ ਕੀਤਾ।
ਰਿੰਦਰ ਕੌਰ।
ਕਿਹੜਾ ਬਲਾਕ ਹੈ?
ਹਾਂਜੀ, ਬਲਾਕ ਭੁੰਗਾ।
ਅੱਛਾ, ਅੱਜ ਐਕਸ਼ਨ ਕੀਤਾ ਇਹ ਜਿਹੜਾ ਪੁਤਲਾ ਫੂਕ ਮੁਜ਼ਾਹਰਾ, ਇਹਦਾ ਕੀ ਕਾਰਨ ਸੀਗਾ?
ਹਾਂਜੀ ਸਰ, ਇਦਾਂ ਆ ਕਿ ਸਾਡੇ ਜਿਹੜੇ 100 ਦਿਨ ਦਾ ਜਿਹੜਾ ਕੰਮ ਹੈਗਾ, ਰੋਜ਼ਗਾਰ ਜਿਹੜਾ ਮਿਲਦਾ ਨਹੀਂ ਪਿਆ ਹੈਗਾ। ਸਾਨੂੰ 100 ਦਿਨ ਦਾ ਜਿਹੜਾ ਰੋਜ਼ਗਾਰ ਦਿੱਤਾ ਜਾਵੇ। ਦੂਸਰਾ, ਜਿਹੜੇ ਸਾਡੀਆਂ ਮੇਟਾਂ ਜਿਹੜੀਆਂ ਭੈਣਾਂ ਹਟਾਈਆਂ ਜਾ ਰਹੀਆਂ ਆ, ਉਹ ਧੱਕਾਸ਼ਾਹੀ ਹੋ ਰਹੀ ਹੈ ਪੰਚਾਇਤਾਂ ਵਿੱਚ, ਉਹ ਜਿਹੜੀ ਆ ਉਹ ਰੋਕੀ ਜਾਵੇ ਇਹ। ਤਾਂ ਜਿੱਥੇ ਵੀ ਅਸੀਂ ਕੰਮ ਕਰਦੇ ਆ, ਉੱਥੇ ਸਮਾਨ ਸਾਨੂੰ ਜਿਹੜਾ ਹੈਗਾ ਆ ਮੁਹੱਈਆ ਕਰਵਾਇਆ ਜਾਵੇ। ਹਾਂਜੀ।
ਮੌਕੇ ਦਾ ਕੰਮ ਚੱਲਦਾ ਪਿਆ ਹੈ ਪਿੰਡਾਂ ਦੇ ਵਿੱਚ, ਕਿੱਦਾਂ? ਨਹੀਂ ਚੱਲਦਾ। ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਰਾਮਨਗਰ।
ਰਾਮਨਗਰ, ਭੁੰਗਾ ਬਲਾਕ ਦੇ ਵਿੱਚ।
ਹਾਂਜੀ, ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਬੰਦ ਹੈ?
ਸਾਡਾ ਹੁਣ ਉਹ ਮਹੀਨਾ ਹੋ ਗਿਆ ਬੰਦ ਹੈ।
ਮਹੀਨਾ ਹੋ ਗਿਆ ਬੰਦ ਹੈ। ਤੇ ਸਰਕਾਰ ਦੇ ਜਾਂ ਕਿਸੇ ਐਮਐਲਏ ਨੇ ਕੁਝ ਨਹੀਂ ਕਿਹਾ ਹਜੇ ਤੱਕ ਵੀ ਕੰਮ ਕਿਉਂ ਬੰਦ ਹੈ ਜਾਂ ਕਿੱਦਾਂ ਹੈ?
ਨਹੀਂ, ਕਹਿੰਦੇ ਗ੍ਰਾਂਟ ਨਹੀਂ ਹੈਗੀ ਹਲੇ।
ਅੱਛਾ, ਗ੍ਰਾਂਟ ਹੀ ਹੈ ਨਹੀਂ ਹੈ।
ਹਾਂਜੀ।
ਤੇ ਪੈਸੇ ਕਿਸੇ ਦੀ ਪੈਂਡਿੰਗ ਹੈਗੇ ਆ? ਤੁਹਾਡੇ ਹੈ ਨਹੀਂ?
ਪਿੰਡ ਤਾਂ 2 ਮਹੀਨੇ ਹੋ ਗਏ ਬਸ ਕੰਮ ਕੀਤੇ ਨੂੰ।
ਤੁਹਾਡਾ ਕਿਹੜਾ ਪਿੰਡ ਹੈ?
ਧਰਮਕੋਟ।
ਧਰਮਕੋਟ।
ਹਾਂਜੀ, ਸਾਲ ਦੇ ਕੰਮ ਹੀ ਹੈ ਨਹੀਂ ਸਾਡੇ ਪਿੰਡ, ਜ਼ਮੀਨ ਵੀ ਹੈ ਨਹੀਂ ਨਾ, ਕੰਮ ਕੁੰਮ ਕਰਨ ਨੂੰ ਕਹਿੰਦੇ।
ਕੀ ਪ੍ਰੋਬਲਮ ਤੁਹਾਡੇ ਪਿੰਡ?
ਇਹੀ ਸਰਪੰਚ ਜਿਹੜਾ ਨਵਾਂ ਬਣਦਾ, ਕਹਿੰਦੇ ਜ਼ਮੀਨ ਹੀ ਹੈ ਨਹੀਂ, ਜ਼ਮੀਨ ਹੀ ਹੈ ਨਹੀਂ।
ਹਾਂ।
ਵਰਕਰਾਂ ਨੂੰ ਕੰਮ ਨਹੀਂ ਮਿਲਦਾ। ਸਿਰਫ ਜਿਹੜਾ ਨਵਾਂ ਸਰਪੰਚ ਬਣਦਾ ਆ, ਤਾਂ ਉਹ ਸਿਰਫ 2 ਮਹੀਨੇ ਦੇ ਵਾਸਤੇ ਕੰਮ ਕੱਢਦਾ, ਉਹ ਤੋਂ ਬਾਅਦ ਸਾਰਾ 5 ਸਾਲ ਇਦਾਂ ਹੀ ਜਾਂਦੇ ਆ।
ਹਾਂਜੀ।
ਸਰ, ਸਾਨੂੰ ਤਾਂ ਕੋਈ ਕੰਮ ਹੈ ਹੀ ਨਹੀਂ, ਬਸ 2 ਮਹੀਨੇ, 3 ਮਹੀਨੇ।
ਸਾਡੇ ਵੀ ਹੈ ਨਹੀਂ ਕੰਮ। ਕੰਮ ਮਿਲਦਾ
ਨਹੀਂ, ਇਹ ਪਿੰਡ ਕੰਮ ਹੀ ਨਹੀਂ ਦਿੰਦੇ।
ਕੰਮ ਹੀ ਹੈ ਨਹੀਂ। ਕਿੰਨੇ ਟਾਈਮ ਤੋਂ ਕੰਮ ਹੈ ਨਹੀਂ ਤੁਹਾਡੇ?
ਸਾਡੇ ਤਾਂ 4-5 ਮਹੀਨੇ ਹੋ ਗਏ ਬੰਦ ਆ।
4-5 ਮਹੀਨੇ ਤੋਂ ਕੰਮ ਹੈ। ਤੇ
5 ਮਹੀਨੇ ਹੋ ਗਏ, ਸਾਡੇ ਕੰਮ ਨਹੀਂ ਆਇਆ।
ਕਿਹੜਾ ਪਿੰਡ ਤੁਹਾਡਾ?
ਸਾਡਾ ਰਾਮਪੁਰ ਵਾਲੀ ਆ।
ਰਾਮਪੁਰ ਵਾਲੀ, ਭੁੰਗਾ ਬਲਾਕ ਦੇ ਵਿੱਚ। ਤੇ ਸਰਕਾਰ ਨੂੰ ਕੀ ਕਹਿਣਾ ਬਾਪੀ? ਕੀ ਕਿਹਾ ਤੁਸੀਂ?
ਮੈਂ ਕਿਹਾ ਜੂਨ ਮਹੀਨੇ ਦਾ ਕੰਮ ਬੰਦ ਆ, ਨਹੀਂ ਆਇਆ ਮੁੜ ਕੇ।
ਨਹੀਂ ਆਇਆ।
ਕੋਈ ਗ੍ਰਾਂਟ ਨਹੀਂ ਆਈ। ਵਿਹਲੇ ਸਾਡੇ ਵੀ ਨਹੀਂ ਆਇਆ। ਅਸੀਂ ਨਿਆਣੇ ਰੋਟੀ ਕਿੱਥੋਂ ਦੇਣੀ ਹੈ?
ਸਰ, ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ 100 ਦਿਨ ਤੁਸੀਂ ਕਹਿੰਦੇ, ਸਾਨੂੰ 100 ਦਿਨ ਰੁਜ਼ਗਾਰ ਤਾਂ ਦੇਵੋ ਘੱਟੋ ਘੱਟ। ਅਸੀਂ ਘਰ ਬੈਠੇ, ਅਸੀਂ ਕਿੱਥੋਂ ਗੁਜ਼ਾਰੇ ਕਰਨੇ ਆ? ਬੱਚਿਆਂ ਦੇ ਕਿੱਥੋਂ ਪੜ੍ਹਾਈ ਦਾ ਖਰਚਾ ਚੱਕੀਏ? ਘਰ ਦੇ ਵੀ ਮਜ਼ਦੂਰ ਆ, ਕੀ ਕਰੀਏ ਅਸੀਂ? ਸਾਨੂੰ ਸਰਕਾਰ ਇਹ ਜਵਾਬ ਦੇਵੇ ਬਸ।
ਅੱਜ ਫਿਰ ਇੱਥੇ ਬੀਡੀਓ ਮਿਲਿਆ, ਉਹਨੂੰ ਕਿਹਾ ਕੁਝ ਤੁਹਾਨੂੰ?
ਬੀਡੀਓ ਨੇ ਸਾਨੂੰ ਹੌਸਲਾ ਤਾਂ ਦਿੱਤਾ ਆ, ਪਰ ਹੌਸਲਾ ਦੇ ਕੇ ਛੱਡ ਦਿੰਦੇ, ਗਾਂਹ ਤੀਕਰ ਸਾਡੀ ਆਵਾਜ਼ ਪਹੁੰਚਾਓ ਬਸ ਸਾਨੂੰ।
ਹਾਂਜੀ, ਫਿਰ ਸਾਡੇ ਕੋਲੋਂ ਜੰਗਲਾਤ ਵਿੱਚ ਕੰਮ ਲੈਂਦੇ, ਨਰੇਗਾ ਦਾ ਕੰਮ ਕਰਾਉਂਦੇ ਸਾਡੇ ਕੋਲੋਂ, ਤਾਂ ਕੰਮ ਸਾਡੇ ਕੋਲ ਇੰਨਾ ਲੈਂਦੇ ਆ ਨਾ, ਹੱਦ ਤੋਂ ਵੱਧ ਲੈਂਦੇ ਆ। ਸਾਡੀ ਖੜੇ ਵੀ ਨਹੀਂ ਹੋਣ ਦਿੰਦੇ, ਬੈਠਣ ਵੀ ਨਹੀਂ ਦਿੰਦੇ। ਸਾਡੇ ਕੋਲ ਕੰਮ ਉਹ 1000 ਰੁਪਏ ਦਾ ਘੱਟੋ ਘੱਟ ਲੈਂਦੇ ਆ ਦਿਨ ਦਾ, ਤਾਂ ਪਰ ਸਾਨੂੰ ਦਿਹਾੜੀ ਸਿਰਫ 346 ਰੁਪਏ ਦਿੰਦੇ ਆ।
ਬਸ।
ਹਾਂਜੀ, ਕੰਡਿਆਂ ਨਾਲ ਸਾਡੇ ਹੱਥ ਪਾੜ ਜਾਂਦੇ, ਸਾਡਾ ਬੁਰਾ ਹਾਲ ਹੁੰਦਾ
ਉਹ ਵੀ 3-3, 4, 5-5 ਮਹੀਨੇ ਪੈਂਦੇ ਨਹੀਂ ਪੈਸੇ।
ਹਾਂ, ਉਹ ਵੀ ਨਹੀਂ ਪੈਸੇ ਦਿੰਦੇ। ਜੇ ਕਿਸੇ ਦੇ ਸੱਟ ਲੱਗ ਜੇ ਤਾਂ ਕੋਈ ਜ਼ਿੰਮੇਵਾਰ ਨਹੀਂ।
ਪੈਸੇ ਪਏ ਹੋਣੇ ਆ।
ਹੁਣ ਪੈਸੇ ਕਿੰਨੇ ਮਹੀਨੇ ਬਾਅਦ ਪਏ ਤੁਹਾਡੇ?
ਹੁਣ ਹਜੇ ਰਹਿੰਦੇ ਆ 2-2, 3-3 ਮਹੀਨੇ।
ਅਜੇ ਰਹਿੰਦੇ ਆ? ਬੀਡੀਓ ਤਾਂ ਕਹਿੰਦਾ ਸਾਰੇ ਪੈ ਗਏ ਆ ਪੈਸੇ। ਹੈਂ?
ਇੱਕ ਮਸਟੋਲ ਦੇ ਮੇਰੇ ਪਏ, ਇੱਕ ਦੇ ਪਏ ਨਹੀਂ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਰਘਵਾਲ।
ਰਘਵਾਲ। ਅੱਛਾ, ਇੱਕ ਮਸਤੌਲ ਦੇ ਪੈਸੇ ਨਹੀਂ ਪਏ।
ਬੰਦ ਹੋ ਗਿਆ।
ਅੱਛਾ।
ਫਰਵਰੀ ਤੋਂ ਬਾਅਦ।
ਉਹ ਵੀ ਪਹਿਲਾਂ ਕਹਿੰਦੇ ਨਾਂ ਨਹੀਂ ਤੁਹਾਡਾ, ਲਿੰਕ ਨਹੀਂ ਹੁੰਦਾ ਪਿਆ।
ਹੁਣ ਅੱਜ ਦੇ ਧਰਨੇ ਤੋਂ ਬਾਅਦ ਅੱਗੇ ਤੁਸੀਂ ਜੇ ਹੁਸ਼ਿਆਰਪੁਰ ਅੱਗੇ ਕਰਨ ਦਾ ਜਾਓਗੇ ਉੱਥੇ? ਜਾਓਗੇ।
ਹਰ ਵਾਰੀ ਆਈਦਾ, ਅੱਗੇ ਵੀ ਸਾਥ ਦੇਵਾਂਗੇ ਸਾਰਾ, ਕਿਉਂਕਿ ਸਾਡੇ ਵਾਸਤੇ ਲੜਨ ਦੇ ਤੁਸੀਂ, ਜੇ ਅਸੀਂ ਨਾ ਆਏ ਤਾਂ ਸਾਡਾ ਕੀ ਫਾਇਦਾ?
ਸਰ, 100 ਦੀ ਬਜਾਏ 365 ਦਿਨ ਕੀਤੇ ਜਾਣ, ਇਹ ਕੰਪਲਸਰੀ ਹੈ ਜੀ।
ਮੇਰੇ ਸੱਟ ਲੱਗੀ।
ਭਾਈ, ਦਿਹਾੜੀ ਵਧਾਈ ਜਾਵੇ।
ਸਾਰੀ ਦਿਹਾੜੀ ਵਧਾਈ ਜਾਵੇ।
ਦਿਹਾੜੀ ਵਧਾਈ
ਮੇਟ ਨੂੰ ਪੱਕਾ ਦਿੱਤੇ ਜਾਣ ਇਹਨਾਂ ਨੂੰ ਪੈਸੇ, ਮੇਟ ਨੂੰ ਪੱਕੇ ਦਿੱਤੇ ਜਾਣ ਪੈਸੇ।
ਮੇਟ ਦੇ ਮੁਤਾਬਕ ਪੈਸੇ ਦਿੱਤੇ ਜਾਣ।
ਪੱਕੇ ਮਿਲਣ, ਜਿਹਦਾ ਆਣ ਜਾਣ ਦਾ ਕਿਰਾਇਆ ਕੁਛ ਮਿਲਣਾ ਚਾਹੀਦਾ ਸਾਨੂੰ।
ਕੰਮ ਜਿਹੜਾ ਮੇਟ ਕਰਦੀ ਆ।
ਮੇਟ ਹੀ ਕਰਦਾ।
ਮੇਟ ਨੂੰ ਪਿੱਛੇ ਪਾਇਆ ਜਾਂਦਾ।
ਮੇਟ ਨੂੰ 2-3 ਕਿਲੋਮੀਟਰ ਤਾਂ ਜਾਣਾ ਹੀ ਪੈਂਦਾ, ਘੁੰਮਣਾ ਪੈਂਦਾ।
ਹਾਂਜੀ, ਘੁੰਮਣਾ ਪੈਂਦਾ।
ਕਿਉਂਕਿ ਆਬਾਦੀ ਦੂਰ ਦੂਰ ਹੁੰਦੀ ਆ।
ਫੇਰ ਉਹਨੂੰ ਮਸਤੌਲ ਕਢਾਉਣ ਵੀ ਲਿਆਉਣਾ ਜਮ੍ਹਾਂ ਕਰਾਉਣ ਵੀ
ਮਸਤੌਲ 14 ਕਦੀ ਜਮ੍ਹਾਂ, ਕਦੀ ਕਢਾ ਲਾ, ਕਦੀ ਕਰ ਲਓ, ਕਦੀ ਆਹ ਲੈ ਆਓ, ਕਦੀ ਕੁਛ ਲੈ ਆਓ, 36 ਗੇੜੇ ਮਰਾਉਂਦੇ।
ਚਲੋ, ਅੱਗੇ ਹੁਣ ਹੁਸ਼ਿਆਰਪੁਰ ਦਾ ਪ੍ਰੋਗਰਾਮ ਆਉਣਾ ਪਿਆ, ਉੱਥੇ ਪਹੁੰਚਣਾ ਤੁਸੀਂ ਸਾਰਿਆਂ ਨੇ। ਠੀਕ ਹੈ।
ਕੋਈ ਗੱਲ ਨਹੀਂ।
ਏਡੀਸੀ ਦੇ ਤੁਹਾਡਾ ਵੱਡਾ ਅਫਸਰ ਏਡੀਸੀ ਹੁੰਦਾ ਹੈ।
ਅਸੀਂ ਨਾਲ
ਅੱਗੇ ਗਏ ਕਿ? ਠੀਕ ਹੈ।
ਕੋਈ ਨਹੀਂ, ਪਹੁੰਚਾਂਗੇ ਤਾਂ।
ਕੋਈ ਨਹੀਂ, ਕੋਈ ਨਹੀਂ, ਪਹੁੰਚਾਂਗੇ। ਅਸੀਂ ਆਪਣੇ ਵਰਕਰ ਵੀ ਲੈ ਕੇ ਆਵਾਂਗੇ ਨਾਲ।
ਸਾਡੇ 365 ਦਿਨ ਕਰ ਦਾਂਗੇ।
ਪਿੰਡ ਦੇ ਬੰਦੇ ਜਿਹੜੇ ਤੁਹਾਡੇ ਕੰਮ ਉਹਨਾਂ ਨੂੰ ਵੀ ਨਾਲ ਲੈ ਕੇ ਆਵਾਂਗੇ।
ਠੀਕ ਹੈ।
ਹਾਂਜੀ, ਮਨਜੀਤ ਸਿੰਘ ਸੈਣੀ।
ਹਾਂਜੀ।
ਅੱਜ ਇੱਥੇ ਮਨਰੇਗਾ ਵਰਕਰ ਯੂਨੀਅਨ ਵੱਲੋਂ ਇੱਕ ਪੁਤਲਾ ਫੂਕਿਆ ਗਿਆ ਸਰਕਾਰ ਦੇ ਵਿਰੁੱਧ 'ਚ, ਕਿਉਂਕਿ ਲਗਾਤਾਰ ਸਰਕਾਰ ਜਿੱਥੇ ਇਹਨਾਂ ਨੂੰ ਕੰਮ ਦੇ ਵਿੱਚ ਵਾਧਾ ਕਰਨ ਦੀ ਬਜਾਏ ਇਹਨਾਂ ਦਾ ਬਜਟ ਜਿਹੜਾ ਘਟਾਇਆ ਜਾ ਰਿਹਾ ਸੈਂਟਰ ਗੌਰਮੈਂਟ ਵੱਲੋਂ, ਉਹ ਪੰਜਾਬ ਗੌਰਮੈਂਟ ਨੇ ਜਿਹੜੇ ਕਹਿੰਦੇ ਹਿੱਸਾ ਪਾਵਾਂਗੇ, ਉਹਨਾਂ ਨੇ ਵੀ ਕੋਈ ਹਿੱਸਾ ਨਹੀਂ ਪਾਇਆ। ਪਿੰਡਾਂ ਵਿੱਚ ਇਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਜੇ ਕੰਮ ਕਰਦੇ ਆ ਤਾਂ 3-3 ਮਹੀਨੇ ਦੀ ਤਨਖਾਹ ਨਹੀਂ ਮਿਲਦੀ। ਅੱਜ ਇੱਥੇ ਧਰਨੇ ਦੇ ਦਬਾਅ ਥੱਲੇ ਇਹਨਾਂ ਨੂੰ ਅੱਜ ਪੇਮੈਂਟਾਂ ਪਈਆਂ, ਜਿਹੜੀਆਂ 3-3 ਮਹੀਨਿਆਂ ਦੀਆਂ ਬਕਾਇਆ ਪੇਮੈਂਟਾਂ ਪਈਆਂ ਹੈਗੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਸੰਘਰਸ਼ ਹੋਰ ਤਿੱਖਾ ਕਰਕੇ ਲੜਨਾ ਪੈਣਾ, ਤਾਂ ਹੀ ਆਪਣੀਆਂ ਇਹਨਾਂ ਦੀਆਂ ਮੰਗਾਂ ਦਾ ਹੱਲ ਹੋਊ।